ਓਕੇ ਆ ਹਾਂਜੀ, ਸਾਰੇ ਵੀਰਾਂ ਨੂੰ ਵੀਰੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪਾਂ ਇੱਕ ਵੀਡੀਓ ਪਾਈ ਸੀ ਪਰਸੋਂ ਇਸ ਬੱਚੇ ਦੀ। ਆ ਆਪਾਂ ਇਸ ਬੱਚੇ ਨੂੰ ਜ਼ਿਲ੍ਹਾ ਤਰਨਤਾਰਨ ਦੇ ਜਿਹੜਾ ਕਸਬਾ ਪੱਟੀ ਪੈਂਦਾ ਵਾ, ਪੱਟੀ ਦਾ ਬਾਹਮਣੀ ਵਾਲਾ ਮੋੜ ਕਾਫੀ ਮਸ਼ਹੂਰ ਆ, ਉੱਥੋਂ ਆਪਾਂ ਇਸ ਬੱਚੇ ਨੂੰ ਲੈ ਕੇ ਆਏ ਸੀਗੇ। ਸਾਨੂੰ ਕਿਸੇ ਵੀਰ ਨੇ ਫੋਨ ਕੀਤਾ ਸੀ ਕਿ ਵੀਰੋ ਆ ਕੋਈ ਮੈਂਟਲੀ ਅਪਸੈਟ ਬੱਚਾ ਵਾ ਜਿਹੜਾ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਉਹ ਤੁਰਿਆ ਫਿਰਨ ਡਿਆ ਵਾ। ਚਲੋ ਆਪਾਂ ਇਸ ਬੱਚੇ ਨੂੰ ਲੈ ਕੇ ਆਏ ਤੇ ਮੈਂ ਇਸ ਵੀਡੀਓ ਦੇ ਥਰੂ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਤੇ ਅ, ਮੈਂ ਇੱਕ ਸੰਗਤ ਨੂੰ ਖੁਸ਼ਖਬਰੀ ਦੇਣਾ ਚਾਹਾਂਗਾ ਕਿ ਸੰਗਤ ਜੀ ਵੀ ਇਸ ਬੱਚੇ ਦਾ ਪਰਿਵਾਰ ਮਿਲ ਗਿਆ ਵਾ। ਇਹ ਬੱਚੇ ਦਾ ਪਰਿਵਾਰ ਅਟਾਰੀ ਬਾਰਡਰ ਦੇ ਲਾਗੋਂ ਅ, ਇਹ ਇਹ ਕੋਈ ਪਿੰਡ ਵਾ, ਉੱਥੇ ਆ। ਹੁਣ ਉਹਨੂੰ ਲੈ ਕੇ ਚੱਲੇ ਆ ਤੇ ਮੈਂ ਇਸ ਅ, ਜਿਹੜਾ ਪਰਿਵਾਰ ਇਹਦਾ ਬੱਚੇ ਦਾ ਪਰਿਵਾਰ ਮਿਲਿਆ ਵਾ, ਪਰਿਵਾਰ ਮਿਲਣ ਦਾ ਕਾਰਨ ਇਹ ਆ ਕਿ ਇਸ ਬੱਚੇ ਦਾ ਵੀਡੀਓ ਜਿਹੜੀ ਪਾਈ ਸੀ ਉਹ ਸੰਗਤ ਨੇ ਕਾਫੀ ਸ਼ੇਅਰ ਕੀਤੀ, ਵਾਇਰਲ ਕੀਤੀ ਸੀਗੀ। ਤੇ ਮੈਂ ਇਸੇ ਕਰਕੇ ਕਹਿੰਦਾ ਹੁੰਦਾ ਕਿ ਸੰਗਤ ਜੀ ਵੀ ਰੱਬ ਦਾ ਨਾਮ ਲੈ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋ ਸਕਦਾ ਪਰਿਵਾਰਾਂ ਤੱਕ ਵੀਡੀਓ ਪਹੁੰਚ ਜੇ। ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੀ ਪਰਿਵਾਰ ਨਾਲ ਕੰਟੈਕਟ ਹੋ ਗਿਆ ਵਾ ਤੇ ਇਸ ਬੱਚੇ ਨੂੰ ਲੈ ਕੇ ਪਰਿਵਾਰ ਦੇ ਵਿੱਚ ਪਹੁੰਚ ਚੱਲੇ ਅਸੀਂ। ਤੇ ਮੈਂ ਇੱਕ ਗੱਲ ਦੱਸਣੀ ਚਾਹਾਂਗਾ ਕਿ ਜਿਹੜਾ ਇਹ ਬੱਚਾ ਵਾ, ਆ ਵੀਰ ਨੂੰ ਕਹਿੰਦਾ ਮੈਂ ਲਾਗੋਂ ਦਿਖਾ ਦੇ, ਇਹ ਵੀਰ ਜੀ ਆ, ਜਿਹੜਾ ਬੱਚਾ ਵਾ ਇਹ ਨਾ ਸੁਣ ਸਕਦਾ ਵਾ ਨਾ ਇਹ ਬੋਲ ਸਕਦਾ ਵਾ। ਠੀਕ ਹੈ ਜੀ, ਪਤਾ ਨਹੀਂ ਕੀ ਰੱਬ ਇਹਨੇ ਵਿਚਾਰੇ ਨੇ ਕੀ ਮਾੜੇ ਕਰਮ ਕੀਤੇ ਹੋਣਗੇ ਜਿਹਦਾ ਕਰਕੇ ਇਹਨੂੰ ਸਜ਼ਾ ਮਿਲੀ ਆ, ਸੁਣ ਨਹੀਂ ਸਕਦਾ, ਬੋਲ ਨਹੀਂ ਸਕਦਾ। ਤੇ ਅੱਜ ਹੁਣ ਇਸ ਵੀਰ ਦੇ ਜਿਹੜੇ ਪੈਰ ਵਾ ਉਹ ਵੀ ਕਾਫੀ ਖਰਾਬ ਵਾ। ਪੈਰ ਨਾ ਵਿਖਾਈ, ਪੈਰ ਨਾ ਵਿਖਾਈ, ਅਹ ਕਿਉਂਕਿ ਸੋਸ਼ਲ ਮੀਡੀਆ ਇਸ ਚੀਜ਼ ਨੂੰ ਅਲੋ ਨਹੀਂ ਕਰਦਾ। ਤੇ ਇਹ ਵਿਚਾਰਾ ਜਿਹੜਾ ਬੋਲਦਾ ਵੀ ਆ ਹੂੰਗਦਾ ਵਾ, ਜਦੋਂ ਇਹਦਾ ਇਹ ਬੋਲਦਾ ਵਾ ਉੱਚੀ ਉੱਚੀ ਜਦੋਂ ਬੋਲਣ ਲੱਗਦਾ ਵਾ ਤੇ ਇਹਦੀ ਗਲੇ ਦੀ ਇਹਦੀ ਆਵਾਜ਼ ਨਹੀਂ ਨਿਕਲਦੀ। ਜਿਵੇਂ ਇੱਕ ਅ, ਜਾਨਵਰ ਕੱਟਾ ਜਿਵੇਂ ਅ, ਹੁੰਗਦਾ ਹੁੰਦਾ, ਉਦਾਂ ਇਹ ਹੁੰਗਦਾ ਵਾ। ਸੋ ਮੈਂ ਬੇਨਤੀ ਕਰਨਾ ਚਾਹਾਂਗਾ ਸੰਗਤ ਨੂੰ ਕਿ ਇਹੋ ਜਿਹਾ ਜੇਕਰ ਤੁਹਾਨੂੰ ਕੋਈ ਵੀ ਵੀਰ ਮਿਲਦਾ ਵਾ, ਪਰਿਵਾਰ ਮਿਲਦਾ ਵਾ, ਸਾਨੂੰ ਫੋਨ ਲਾ ਕੇ ਦੱਸ ਦਿਆ ਕਰਿਓ। ਜੇਕਰ ਫੋਨ ਲਾ ਕੇ ਨਹੀਂ ਵੀ ਦੱਸ ਸਕਦੇ ਸਾਨੂੰ, ਇਹੋ ਜਿਹੇ ਪਰਿਵਾਰ ਦੀ, ਇਹੋ ਜਿਹੇ ਵੀਰ ਦੀ ਵੀਡੀਓ ਬਣਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਪਾ ਦਿਆ ਕਰਿਓ ਤੇ ਉੱਪਰ ਆਪਣਾ ਐਡਰੈਸ ਦੇ ਦਿਆ ਕਰਿਓ ਜਿੱਥੇ ਜਿੱਥੇ ਵੀਰ ਤੁਹਾਨੂੰ ਮਿਲਿਆ ਹੋਵੇ, ਤੇ ਕਿਉਂਕਿ ਇਹਦੇ ਨਾਲ ਕੀ ਹੁੰਦਾ ਵਾ ਕਿ ਅਹ, ਬੱਚੇ ਦਾ, ਪਰਿਵਾਰ ਦਾ, ਭੈਣ ਦਾ ਐਡਰੈਸ ਮਿਲ ਜਾਂਦਾ ਵਾ। ਹੁਣ ਅਸੀਂ ਫਿਰੋਜ਼ਪੁਰ ਤੋਂ ਪੰਜ ਛੇ ਦਿਨ ਹੋ ਗਏ ਆ, ਮੰਡੀ ਚੋਂ ਇੱਕ ਭੈਣ ਲੈ ਕੇ ਆਏ ਸੀਗੇ ਤੇ ਉਹਦੀ ਵੀਡੀਓ ਪਾਈ ਸੀ ਤੇ ਹਿਮਾਚਲ 'ਚ ਉਹਦਾ ਪਰਿਵਾਰ ਲੱਭ ਗਿਆ। ਇੱਕ ਭੈਣ ਦੀ ਵੀਡੀਓ ਤਰਨਤਾਰਨ ਤੋਂ ਪਾਈ ਸੀ ਤੇ ਉਹਦਾ ਵੀ ਪਰਿਵਾਰ ਮਿਲ ਗਿਆ ਤੇ ਅੱਜ ਹੁਣ ਇਹਨੂੰ ਵੀ ਲੈ ਕੇ ਚੱਲੇ ਆ। ਆਹ ਵੇਖੋ ਕਿੱਦਾਂ ਹੁੰਗਦਾ। ਕਿੱਥੇ ਜਾਣਾ ਵਾ? ਕਿੱਥੇ ਜਾਣਾ? ਬਾਥਰੂਮ ਜਾਣਾ ਵਾ? ਓ ਬਾਥਰੂਮ ਜਾਣਾ? ਆਵੇ ਇੱਧਰ ਬਾਥਰੂਮ ਆ, ਆ ਜਾ। ਆਵੇ ਐਦਾਂ ਹੁੰਗਦਾ ਏ। ਤੇ ਸੰਗਤ ਜੀ, ਅੱਜ ਰਾਤ ਨੂੰ ਸਾਡੇ ਚੈਨਲ ਦੇ ਉੱਤੇ ਅੱਠ ਵਜੇ ਅਸੀਂ ਇਸ ਬੱਚੇ ਦੀ ਵੀਡੀਓ ਪਾਵਾਂਗੇ ਕਿ ਦ- ਦਿਖਾਵਾਂਗੇ ਵੀ ਕ- ਕਿੱਦਾਂ ਪਰਿਵਾਰ ਮਿਲਿਆ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਵਾ। ਤੁਹਾਨੂੰ ਮੈਂ ਰਾਤ ਨੂੰ ਵੀਡੀਓ ਦੇ ਵਿੱਚ ਦਿਖਾਊਂਗਾ। ਜਾਣਦੇ ਹਨਾ, ਅਗਲੇ ਚੱਲ ਜਾ, ਅਗਲੇ ਚ ਆਵੇ ਬਾਥਰੂਮ।